ਆ ਜਾਓ, ਫੜੋ। ਆ ਜਾਓ ਤੁਸੀਂ, ਆ ਜਾਓ।
ਨਹੀਂ, ਪਿੱਛੇ ਪਿੱਛੇ ਕਰ ਲਓ।
ਹਾਂਜੀ ਹਾਂਜੀ, ਰੈਡੀ ਜੀ।
ਬੋਲੇ ਸੋ ਨਿਹਾਲ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਆ ਜਾਓ, ਇੱਧਰ ਨੂੰ ਆ ਜਾਓ।
ਨਹੀਂ।
ਪਿੱਛੇ ਨੂੰ ਮੜੇ।
ਆ ਜਾਓ, ਆ ਜਾਓ, ਆ ਜਾਓ। ਪਿੱਛੇ ਦੇਖ ਲਓ, ਮੈਂ ਭੈਣ ਚੋ ਟੋਬੇ ਨੂੰ। ਹੈਲੋ, ਬਾਹਰ ਮੇਰੇ ਵਾਲੀ ਪੈਂਦਾ।
ਤੁਹਾਡੇ ਕੋਲ ਹੀ ਰਹਿਣਾ ਜੀ।
ਮੇਰੇ ਕੋਲੇ ਰਹਿਣਾ ਹੀ ਤੂੰ ਮੇਰੇ ਕੋਲੇ ਆ, ਇਹ ਜਾਏਗਾ ਕਿੱਥੇ?
ਬਿਲਕੁਲ, ਪਰ ਘਰ ਘਰ ਜਾਣਾ ਹੈ ਤਾਂ ਵੋਟਾਂ ਪੈਣੀਆਂ, ਜੇ ਬੈਠੇ ਰਹੋਗੇ ਫਿਰ ਨਹੀਂ ਪੈਣੀਆਂ, ਉਡੀਕਦੇ ਰਹੋਗੇ। ਹਰ ਜਗ੍ਹਾ ਤੇ ਜਾਓ, ਹਰ ਨੂੰ ਬੇਨਤੀ ਕਰੋ, ਪ੍ਰਧਾਨ ਜੀ ਨੂੰ ਵੀ ਕਹੋ ਕਿ ਨਾਲ ਆਓ ਸਾਡੇ। ਠੀਕ ਹੈ, ਠੀਕ ਹੈ, ਉਹਨਾਂ ਨੂੰ ਵੀ ਲੈ ਕੇ ਜਾਓ।
ਨਾਗੀ, ਵਾਰਡ ਨੰਬਰ 10, ਕਾਂਗਰਸ ਪਾਰਟੀ ਤੋਂ ਉਮੀਦਵਾਰ।
ਪੂਰਾ ਨਾਂ ਕੀ ਹੈ ਜੀ ਤੁਹਾਡਾ?
ਮੇਰਾ ਨਰੇਸ਼ ਕੁਮਾਰ ਨਾਗੀ ਜੀ।
ਨਾਗੀ ਜੀ, ਕਿੰਨੇ ਨੰਬਰ ਵਾਰਡ ਚੋਂ ਖੜੇ ਹੋ?
ਵਾਰਡ ਨੰਬਰ 10 ਤੋਂ ਤੇ ਕਾਂਗਰਸ ਪਾਰਟੀ ਤੋਂ।
ਕਾਂਗਰਸ ਪਾਰਟੀ ਤੋਂ। ਤੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਵੋਟਰ ਸਪੋਰਟਰ ਨੂੰ ਇਹ ਅਪੀਲ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ, ਤਾਂ ਵੀ ਜੋ ਵੀ ਵਾਰਡ ਦੇ ਕੰਮ ਨੇ ਅਧੂਰੇ ਨੇ, ਮੈਂ ਸਾਰੇ ਪੂਰੇ ਕਰਾਂਗਾ ਤੇ ਉਹਨਾਂ ਦੀ ਵੋਟਾਂ ਦੀ ਉਮੀਦਾਂ 'ਤੇ ਖਰਾ ਉਤਰੂੰਗਾ। ਸਾਰੇ ਵਾਰਡ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਮੈਨੂੰ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ ਤੇ
ਪਹਿਲੀ ਵਾਰੀ ਚੋਣ ਮੈਦਾਨ ਚੋਂ ਕਿ ਪਹਿਲਾਂ ਵੀ ਚੋਣ ਦਾ ਹੈਗਾ ਤੁਹਾਡੀ ਕੋਈ ਬੈਕਗ੍ਰਾਉਂਡ?
ਮੈਂ ਜੀ ਪਹਿਲੀ ਵਾਰੀ ਚੋਣ ਮੈਦਾਨ 'ਚ ਉਤਰਿਆ ਜੀ।
ਪਹਿਲੀ ਵਾਰੀ ਚੋਣ ਮੈਦਾਨ। ਤੁਹਾਡਾ ਮੁਕਾਬਲਾ ਕਿਹਦੇ ਨਾਲ ਲੱਗਦਾ, ਕਿਹੜੀ ਕਿਹੜੀ ਪਾਰਟੀ ਦੇ ਅੱਗੇ ਤੁਹਾਡੇ ਲੱਗਦਾ ਵੀ ਮੈਂ?
ਮੁਕਾਬਲਾ ਜੀ ਉੱਧਰੋਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਪਾਰਟੀ, ਤਿੰਨਾਂ ਦਾ ਮੁਕਾਬਲਾ ਹੀ ਹੈ। ਦੇਖੋ ਮੌਕੇ ਤੇ ਕੀ ਬਣਦਾ ਜੀ।
ਓਕੇ, ਤੇ ਤੁਹਾਡੇ ਇਹ ਵਾਰਡ ਦੇ ਮੁੱਦੇ ਪਤਾ ਤੁਹਾਨੂੰ ਕਿਹੜੇ ਕਿਹੜੇ ਨੇ? ਜਿਵੇਂ ਅਕਸਰ ਲੋਕਾਂ ਦੀ ਪ੍ਰੋਬਲਮ ਰਹਿੰਦੀ ਆ ਸੀਵਰੇਜ ਦੀ ਸਮੱਸਿਆ, ਵਾਟਰ ਸਪਲਾਈ ਦੀ ਸਮੱਸਿਆ ਜਾਂ ਕੋਈ ਹੋਰ ਮੁੱਦੇ ਜਿਹੜੇ ਆ ਗਲੀਆਂ ਨਾਲੀਆਂ ਦੇ।
ਹਾਂਜੀ, ਵਾਰਡ ਦੇ ਮੁੱਦੇ ਇਹੀ ਹੁੰਦੇ, ਗਲੀਆਂ ਨਾਲੀਆਂ ਦਾ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਜਾਂ ਲੋਕਾਂ ਦੀ ਕੋਈ ਪੈਨਸ਼ਨਾਂ ਨਹੀਂ ਲੱਗੀਆਂ ਜਾਂ ਵੋਟਾਂ ਨਹੀਂ ਬਣੀਆਂ, ਕੋਈ ਹੋਰ ਵੀ ਕਈ ਮੁੱਦੇ ਨੇ। ਜੋ ਵੀ ਹੋਣਗੇ, ਮੈਨੂੰ ਜਿੱਤਣ ਤੋਂ ਬਾਅਦ ਮੈਂ ਸਾਰੇ ਜੋ ਵੀ ਵੋਟਰ ਮੈਨੂੰ ਕਹਿਣਗੇ, ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ।
ਇੱਧਰੋਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੁਹਾਡੇ ਸਾਹਮਣੇ ਨੇ, ਜਿਹੜੇ ਕਿ ਪਹਿਲਾਂ ਵੀ ਚੋਣਾਂ ਜਿੱਤ ਚੁੱਕੇ ਨੇ।
ਹਾਂਜੀ।
ਤੁਸੀਂ ਉਹਨਾਂ ਦੇ ਸਾਹਮਣੇ ਨਵੇਂ ਹੋ, ਕਿਵੇਂ ਟੱਕਰ ਦਓਗੇ? ਤੁਹਾਨੂੰ ਕੀ ਵਿਸ਼ਵਾਸ ਲੱਗਦਾ ਆਪਣੇ ਆਪ ਤੇ?
ਮੈਨੂੰ ਪੂਰਾ ਵਿਸ਼ਵਾਸ ਹੈ ਜੀ। ਮੈਂ ਹਰ ਵਾਰਡ ਦੇ ਵਿੱਚ ਜਾ ਰਿਹਾ, ਹਰ ਘਰ ਜਾਊਂਗਾ। ਹੁਣ ਦੁਬਾਰਾ ਫੇਰ ਕੰਪੇਨ ਸ਼ੁਰੂ ਕਰਨ ਲੱਗਿਆ ਤੇ ਬਾਕੀ ਮੈਂ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ, ਨਵੇਂ ਬੰਦੇ ਹੋਣ ਦੇ ਨਾਤੇ ਮੈਨੂੰ ਇੱਕ ਵਾਰ ਮੌਕਾ ਦੇਣ। ਬਾਕੀਆਂ ਨੂੰ ਦੇਖ ਲਿਆ, ਇੱਕ ਵਾਰ ਮੈਨੂੰ ਮੌਕਾ ਦਿਓ ਤੇ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਪੂਰਾ ਖਰਾ ਉਤਰੂੰਗਾ। ਵਾਰਡ ਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ।
ਪੰਜਾਬ ਦੇ ਅੰਦਰ ਆਉਣ ਵਾਲਾ ਪਾਰਟੀ ਦਾ ਸਿਨੈਰੀਓ ਕਿੱਦਾਂ ਦਾ ਲੱਗਦਾ ਤੁਹਾਨੂੰ, ਆਉਣ ਵਾਲਾ ਸਿਨੈਰੀਓ?
ਆਉਣ ਵਾਲਾ ਜਿਹੜਾ ਹੈਗਾ ਜੀ, ਉਹ ਅੱਗੇ ਕਾਂਗਰਸ ਪਾਰਟੀ ਹੀ ਆਣੀ ਹੈ ਜੀ।
ਸਰਕਾਰ ਤੁਹਾਨੂੰ ਲੱਗਦਾ ਵੀ ਕਾਂਗਰਸ ਪਾਰਟੀ ਦੀ ਬਣੇਗੀ ਆਉਣ ਵਾਲੇ ਸਮੇਂ 'ਚ?
ਬਿਲਕੁਲ ਬਣੇਗੀ ਜੀ, ਬਿਲਕੁਲ ਬਣੇਗੀ।
ਦੋਸਤੋ, ਇਹ ਹੈ ਵਾਰਡ ਨੰਬਰ 10, ਹਰਾ ਮਾਰਕੀਟ 'ਚ ਆਪਾਂ ਖੜੇ ਹਾਂ ਤੇ ਜਿੱਥੇ ਕਿ ਤਿੰਨ ਉਮੀਦਵਾਰ, ਚਾਰ ਸਾਹਮਣੇ ਨੇ, ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਤੇ ਨਾਲ ਹੀ ਬੀਜੇਪੀ ਤੋਂ ਵੀ ਇੱਕ ਉਮੀਦਵਾਰ ਇੱਥੇ ਚੋਣ ਮੈਦਾਨ ਦੇ ਵਿੱਚ ਆ। ਦਾ ਮੁਕਾਬਲਾ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਕਿਤਨੇ ਪਾਣੀ ਮੇਂ ਹੈ।